ਵੀਡੀਓ ਬਣਾ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਫੂਡ ਸੇਫਟੀ ਟੀਮ ਨੇ ਅ, ਕੋਟ ਫਤੂਈ ਅਤੇ ਮਾਲਪੁਰ ਅ, ਛਾਪੇਮਾਰੀ ਕੀਤੀ ਹੈ। ਉਹਦੇ ਦੌਰਾਨ ਅਸੀਂ ਅਪਰੋਕਸੀਮੇਟਲੀ ਚਾਰ ਸੈਂਪਲਸ ਦਿੱਤੇ ਹੈ। ਅਸੀਂ ਕੋਟ ਫਤੂਈ ਇੱਕ ਮਿਠਾਈ ਵਾਲੀ ਫੈਕਟਰੀ 'ਚ ਵੀ ਗਏ ਸੀ, ਜਿੱਥੇ ਅਸੀਂ ਖੋਇਆ ਵਗੈਰਾ ਦਾ ਸੈਂਪਲ ਲਿੱਤਾ ਹੈ। ਇਸ ਦੇ ਨਾਲ ਹੀ ਦੂਸਰੀ ਵੀ ਸ਼ਾਪ, ਜਿਹੜੀ ਨਾਮੀ ਗ੍ਰਾਮੀ ਸ਼ਾਪ ਹੈਗੀ ਹੈ, ਉੱਥੋਂ ਅਸੀਂ ਸਿਲਵਰ ਲੀਫ ਵਾਲੇ ਅ, ਬਰਫੀ ਦੇ ਸੈਂਪਲ ਲਿੱਤੇ ਹੈ। ਇਸ ਤੋਂ ਇਲਾਵਾ ਮਾਲਪੁਰ ਵੀ ਅਸੀਂ ਇੱਕ ਜਿਹੜੀ ਹੈਗੀ ਹੈ ਬਰਫੀ ਦੇ ਸੈਂਪਲ ਲਿੱਤੇ ਹੈ। ਇੱਕ ਗੱਡੀ ਵੀ ਅਸੀਂ ਇੰਟਰਸੈਪਟ ਕੀਤੀ ਸੀ, ਜਿਹੜੀ ਕਿ ਨਾਲ ਦੇ ਡਿਸਟ੍ਰਿਕਟ ਤੋਂ ਉੱਥੋਂ ਮਿਠਾਈ ਲੈ ਕੇ ਆ ਰਹੀ ਸੀ। ਉੱਥੋਂ ਅਸੀਂ ਸਿਲਵਰ ਲੀਫ ਵਾਲੀ ਬਰਫੀ ਦੇ ਸੈਂਪਲ ਲਿੱਤੇ ਆ। ਟੋਟਲ ਅਸੀਂ ਚੋ- ਚਾਰ ਸੈਂਪਲਸ ਲਿੱਤੇ ਆ ਔਰ ਇਹਨਾਂ ਦੇ ਸੈਂਪਲ ਅਸੀਂ ਲੈਬ ਲਈ ਭੇਜ ਰਹੇ ਹਾਂ ਔਰ ਇਹਨਾਂ ਦੇ ਅਗੇਂਸਟ ਜੋ ਵੀ ਬਣਦੀ ਕਾਰਵਾਈ ਹੋਏਗੀ, ਜੋ ਰਿਪੋਰਟ ਮਿਲਣ ਦੇ ਹਿਸਾਬ ਨਾਲ ਅਸੀਂ ਕਰਦੇ ਰਹਾਂਗੇ। ਬਾਕੀ ਸਾਡੀ ਫੂਡ ਸੇਫਟੀ ਟੀਮ ਲਗਾਤਾਰ ਹੀ ਅ, ਛਾਪੇਮਾਰੀ ਕਰ ਰਹੀ ਹੈ ਔਰ ਜੇ ਕਿਸੇ ਨੂੰ ਇਹਨਾਂ ਨਾਲ ਕੋਈ ਇਨਫੋਰਮੇਸ਼ਨ ਵੀ ਮਿਲਦੀ ਹੈ, ਉਹ ਸਾਡੇ ਨਾਲ ਸਾਂਝਾ ਕਰ ਸਕਦਾ ਹੈ। ਬਾਕੀ ਮੈਂ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਸਾਰੇ ਹੀ ਜਿੰਨੇ ਵੀ ਹੈਗੇ ਇੱਥੇ ਦੁਕਾਨਦਾਰ, ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਕਿਸੇ ਵੀ ਤਰ੍ਹਾਂ ਦੀ ਮਿਲਾਵਟਖੋਰੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਗਰ ਜੇ ਇਦਾਂ ਦੀ ਕੋਈ ਗੱਲ ਹੋਈ ਹੈ ਜਾਂ ਸਾਨੂੰ ਪਤਾ ਲੱਗਦਾ ਹੈ, ਉਹਦੇ ਅਗੇਂਸਟ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਧੰਨਵਾਦ।